ਭਗਵੰਤ ਮਾਨ ਕਦੇ ਗੀਤ ਚਲਾਉਂਦਾ ਹੁੰਦਾ ਸੀ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਦੱਬਦਾ ਕਿੱਥੇ ਆ, ਪਰ ਭਗਵੰਤ ਮਾਨ ਦਿੱਲੀ ਦੇ ਸਾਹਮਣੇ ਦੱਬਿਆ ਗਿਆ। ਜੇ ਇਸ ਤਰੀਕੇ ਦਾ ਰਵੱਈਆ ਪੰਜਾਬ ਦੇ ਉੱਤੇ ਧਾੜਵੀ ਲੋਕਾਂ ਦਾ ਰਿਹਾ, ਕਿਉਂਕਿ ਪੰਜਾਬ ਦੀ ਰਵਾਇਤ ਹੈ, ਪੰਜਾਬ ਦੇ ਲੋਕ ਜਾਂ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ, ਪੰਜਾਬੀ ਲੋਕ ਕਦੇ ਕਿਸੇ ਕੋਲ ਦੱਬਦੇ ਨਹੀਂ। ਇਹ ਕਹਿੰਦੇ ਸੀ ਸਾਡੇ ਹੀਰੇ ਚੁਣ ਕੇ ਆਏ ਨੇ, ਪਰ ਇਹ ਤਾਂ ਕੌਡੀਓਂ ਖੋਟੇ ਨਿਕਲੇ। ਜੇ ਪਾਰਟੀ ਦਾ ਮੁਖੀ ਅਰਵਿੰਦ ਕੇਜਰੀਵਾਲ ਕੇਸਾਂ ਦੇ ਅੰਦਰ ਫਸਿਆ ਪਿਆ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਵਰਗੇ, ਇਹ ਫਿਰ ਆਪਣੇ ਆਪ ਨੂੰ ਦੁੱਧ ਧੋਤੇ ਕਿੱਦਾਂ ਕਹਿ ਸਕਦੇ ਆ? ਕਹਿੰਦੇ ਸੀ ਇਸ਼ਤਿਹਾਰ ਦੇਣ ਦੀ ਲੋੜ ਨਹੀਂ, ਕਿਤੇ ਫੋਟੋਆਂ ਲਾਉਣ ਦੀ ਲੋੜ ਨਹੀਂ, ਜੇ ਤੁਹਾਡਾ ਕੰਮ ਕੀਤਾ ਹੋਵੇ ਤਾਂ ਕੰਮ ਬੋਲ ਸਕਦਾ। ਅੱਜ ਭਗਵੰਤ ਮਾਨ ਜੀ, ਤੁਸੀਂ ਸੱਤ ਸੌ ਕਰੋੜ ਰੁਪਏ ਦਾ ਬਜਟ ਮੀਡੀਆ ਸੈਕਸ਼ਨ ਦੇ ਲਈ ਤੁਸੀਂ ਰੱਖੋ, ਐਡਵਰਟਾਈਜ਼ਮੈਂਟ ਦੇ ਲਈ, ਤਾਂ ਤੁਸੀਂ ਪੰਜਾਬ ਦਾ ਭਲਾ ਕਿੱਥੋਂ ਕਰ ਸਕਦੇ ਹੋ? ਅਸੀਂ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਛੱਡਿਆ ਸੀ ਤੇ ਇਹਨਾਂ ਨੇ ਪੰਜ ਕਰ ਦਿੱਤਾ। ਜਿੱਦਣ ਜਾਣਗੇ ਸੱਤ ਤੇ ਕਰਕੇ ਜਾਣਗੇ ਤਾਂ ਮਾਰ ਦੇਣਗੇ ਪੰਜਾਬ ਨੂੰ। ਸਾਨੂੰ ਸੱਤਰ ਸਾਲ, ਸੱਤਰ ਸਾਲ, ਸੱਤਰ ਸਾਲ ਕਹੀ ਜਾਂਦੇ ਨੇ। ਉਹ ਅਸੀਂ ਸਤਾਰਾਂ ਸਾਲਾਂ 'ਚ ਪੌਣੇ ਤਿੰਨ ਲੱਖ ਕਰੋੜ ਰੁਪਈਆ ਸਾਡਾ ਕਰਜ਼ਾ ਹੋਇਆ ਹੋਏਗਾ, ਤੁਸੀਂ ਤਾਂ ਦੋ ਕਰ ਦਿੱਤਾ ਸਾਢੇ ਤਿੰਨ ਸਾਲਾਂ ਦੇ ਅੰਦਰ। ਭਗਵੰਤ ਮਾਨ ਨੂੰ ਅੱਗੇ ਕਰਕੇ ਇੱਕ ਮੋਹਰਾ ਬਣਾ ਕੇ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਪੰਜਾਬ ਦੇ ਅੰਦਰ ਗੇਮ ਖੇਡ ਰਹੇ ਨਾ, ਇਹਨਾਂ ਨੂੰ ਪੰਜਾਬ ਦੇ ਅੰਦਰੋਂ ਭਜਾਉਣਾ ਬਹੁਤ ਜ਼ਰੂਰੀ ਆ।
ਸੰਜੀਵ ਅਰੋੜਾ ਕਹਿ ਰਿਹਾ ਕਿ ਏਅਰਪੋਰਟ ਅਸੀਂ ਲੈ ਕੇ ਆਏ ਲੁਧਿਆਣਾ ਪੱਛਮੀ ਦੇ ਲਈ, ਸਕੂਲਾਂ ਨੂੰ ਅਪਗ੍ਰੇਡ ਕਰਨ ਦੇ ਲਈ ਅਸੀਂ ਪੰਜਾਬ ਸਰਕਾਰ ਤੋਂ ਛੱਤੀ ਕਰੋੜ ਦੀ ਅਸੀਂ ਗ੍ਰਾਂਟ ਆ ਜੋ ਜਾਰੀ ਕਰਵਾਈ ਆ, ਫਿਰ ਉਹ ਦਾਅਵੇ ਕਿਉਂ ਕਰ ਰਹੇ ਹੈਗੇ?
ਮੈਨੂੰ ਮੈਨੂੰ ਇਹ ਸਮਝ ਨਹੀਂ ਲੱਗਦੀ ਕਿ ਏਅਰਪੋਰਟ ਬਣਾਉਣ ਦੇ ਵਿੱਚ ਅਰੋੜਾ ਜੀ ਤੁਹਾਡਾ ਯੋਗਦਾਨ ਕੀ ਹੈ। ਸੰਜੀਵ ਅਰੋੜਾ ਜੀ ਉਹ ਰਕਮ ਦੇ ਬਾਰੇ ਤਾਂ ਦੱਸਣ ਕਿ ਏਅਰਪੋਰਟ ਦੇ ਲਈ ਉਹਨੇ ਰਕਮ ਕਿੰਨੀ ਜਾਰੀ ਕੀਤੀ ਹੈ। ਸਿੱਖਿਆ ਕ੍ਰਾਂਤੀ ਲਿਆਂਦੀ ਤੁਸੀਂ ਬਾਥਰੂਮਾਂ ਤੇ ਕੰਧਾਂ ਦੇ ਉਦਘਾਟਨ ਕਰਕੇ, ਟੀਚਰ ਉੱਥੇ ਹੈ ਕੋਈ ਨਹੀਂ, ਪੰਦਰਾਂ ਸੌ ਤੋਂ ਵੱਧ ਪ੍ਰਿੰਸੀਪਲ ਦੇ ਸਕੂਲਾਂ ਤੋਂ ਖਾਲੀ ਪਏ ਨੇ। ਬਿਲਕੁਲ ਨਿਰਾ ਝੂਠਾ ਬਕਵਾਸ ਕਰ ਰਹੇ ਨੇ। ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਹਾਊਸ ਦੇ ਅੰਦਰ ਮਰਿਆਦਾ ਨੂੰ ਬਹੁਤ ਭੁੱਲ ਜਾਂਦਾ, ਲੋਕਾਂ ਦੀਆਂ ਗੱਲਾਂ ਦਾ ਤਾਂ ਜਵਾਬ ਦੇਣੀ ਹੁੰਦਾ, ਚੁਟਕਲੇ ਸੁਣਾਉਣ ਵਾਸਤੇ। ਭਗਵੰਤ ਮਾਨ ਇੱਕ ਬੇਬਸ ਮੁੱਖ ਮੰਤਰੀ ਹੈ, ਭਗਵੰਤ ਮਾਨ ਦੇ ਪੱਲੇ ਕੱਖ ਨਹੀਂ ਹੈ। ਤੁਸੀਂ ਆਸ਼ੂ ਜੀ ਨੂੰ ਜੇਲ੍ਹਾਂ ਦੇ ਅੰਦਰ ਸਿੱਟਿਆ, ਇਹਨਾਂ ਦੇ ਪਰਚੇ ਹਲੇ ਜਿਹੜੇ ਦਿੱਲੀ ਵਾਲੇ ਆਏ ਨੇ ਇਹਨਾਂ ਦੇ ਇਹਨਾਂ ਦੇ ਤਾਂ ਰੱਦ ਨਹੀਂ ਨਾ ਹੋਏ। ਮਾਨਯੋਗ ਆਸ਼ੂ ਜੀ ਦਾ ਪਰਚਾ ਜਿਹੜਾ ਆ ਉਹ ਤਾਂ ਹਾਈ ਕੋਰਟ ਨੇ ਕੁਐਸ਼ ਕਰ ਦਿੱਤੀਆਂ ਨੇ ਦੋਨੇ ਦੋ ਦੋ ਐਫ ਆਈ ਆਰਾਂ, ਤੇ ਫਿਰ ਭਗਵੰਤ ਮਾਨ ਕਿਹੜੇ ਮੂੰਹ ਦੇ ਨਾਲ ਕਹਿ ਰਿਹਾ ਕਿ ਅਸੀਂ ਇੱਥੇ ਜ਼ੀਰੋ ਟੋਲਰੈਂਸ ਜਿਹੜੀ ਦੇ ਰਹੇ ਹਾਂ? ਜਿਹੜੇ ਇਹ ਆਪਣੇ ਫੜਦੇ ਆ ਉਹਨਾਂ ਦੇ ਖਿਲਾਫ ਕੋਈ ਚਲਾਨ ਤੱਕ ਨਹੀਂ ਪੇਸ਼ ਕਰਦੇ। ਤੁਹਾਡੇ ਚੈਨਲ ਦੇ ਉੱਤੇ ਮੈਂ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿਣ ਲੱਗਾ, ਆਸ਼ੂ ਜੀ ਜੇਲ੍ਹ ਗਏ ਨਾ, ਅਸੀਂ ਉਹਨਾਂ ਦੀਆਂ ਮੁਲਾਕਾਤਾਂ ਲਈ ਜਾਂਦੇ ਰਹੇ ਹਾਂ। ਭਗਵੰਤ ਮਾਨ ਜੀ, ਜਿੱਦਣ ਤੁਹਾਡਾ ਨੰਬਰ ਲੱਗਣਾ ਨਾ, ਤੁਹਾਡੀ ਮੁਲਾਕਾਤ ਵੀ ਕਿਸੇ ਨੇ ਕਰਨ ਨਹੀਂ ਆਉਣਾ।
ਲੁਧਿਆਣਾ ਪੱਛਮੀ ਜਿਮਨੀ ਚੋਣ ਅੱਜ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲਈ ਸਿਰ ਧੜੇ ਦੀ ਬਾਜੀ ਬਣੀ ਹੋਈ ਹੈ। ਸਾਰੀਆਂ ਸਿਆਸੀ ਪਾਰਟੀਆਂ ਆਪਣੀ ਆਪਣੀ ਆਈਡੀਓਲੋਜੀ ਲੈ ਕੇ ਚੋਣ ਮੈਦਾਨ ਦੇ ਵਿੱਚ ਉਤਰੀਆਂ ਤੇ ਇੱਥੇ ਹੀ ਕਾਂਗਰਸ ਦੀ ਜੇਕਰ ਗੱਲ ਕਰੀਏ ਤਾਂ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਵਜੋਂ ਉਮੀਦਵਾਰ ਐਲਾਨੇ ਗਏ ਆ, ਚੋਣ ਮੈਦਾਨ ਦੇ ਵਿੱਚ ਨਜ਼ਰ ਆ ਰਹੇ ਤੇ ਉਹਨਾਂ ਦੇ ਨਾਲ ਕੰਪੇਨਿੰਗ ਕਰਨ ਦੇ ਲਈ sukhwinder singh kotli ਜੀ ਵੀ ਮੌਜੂਦ ਦਿਖਾਈ ਦੇ ਰਹੇ, ਲਗਾਤਾਰ ਉਹਨਾਂ ਦੇ ਹੱਕ ਦੇ ਵਿੱਚ ਚੋਣਾਂ ਮੰਗਦੇ, ਵੋਟਾਂ ਮੰਗਦੇ ਦਿਖਾਈ ਦੇ ਰਹੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕਿਵੇਂ ਦੇਖਦੇ ਹੋ ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ?
ਦੇਖੋ, ਇਹ ਜਿਹੜਾ ਇਲੈਕਸ਼ਨ ਹੈ ਇਹ ਦਿੱਲੀ ਔਰ ਭਾਰਤ ਭੂਸ਼ਣ ਆਸ਼ੂ ਤੇ ਕਾਂਗਰਸ ਪਾਰਟੀ ਦੇ ਦਰਮਿਆਨ ਹੈ। ਜਿਹੜਾ ਦਿੱਲੀ ਦੇ ਧਾੜਵੀ ਲੋਕਾਂ ਨੇ ਪੰਜਾਬ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਬਲਕਿ ਉਹਨਾਂ ਨੇ ਕਬਜ਼ਾ ਕਰ ਲਿਆ। ਭਗਵੰਤ ਮਾਨ ਕਦੇ ਗੀਤ ਚਲਾਉਂਦਾ ਹੁੰਦਾ ਸੀ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ, ਦੱਬਦਾ ਕਿੱਥੇ ਹੈ? ਪਰ ਭਗਵੰਤ ਮਾਨ ਦਿੱਲੀ ਦੇ ਸਾਹਮਣੇ ਦੱਬਿਆ ਗਿਆ। ਜੇ ਸੈਕਟਰੀਏਟ ਦੇ ਅੰਦਰ ਨਿਯੁਕਤੀਆਂ ਹੋ ਰਹੀਆਂ ਨੇ, ਚੇਅਰਮੈਨ ਦੀਆਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਨੇ, ਭਗਵੰਤ ਮਾਨ ਜੀ ਨੂੰ ਪਤਾ ਹੀ ਨਹੀਂ ਹੁੰਦਾ। ਮੇਰੇ ਖਿਆਲ ਦੇ ਅੰਦਰ ਜੇ ਇਸ ਤਰੀਕੇ ਦਾ ਰਵੱਈਆ ਪੰਜਾਬ ਦੇ ਉੱਤੇ ਧਾੜਵੀ ਲੋਕਾਂ ਦਾ ਰਿਹਾ, ਕਿਉਂਕਿ ਪੰਜਾਬ ਦੀ ਰਵਾਇਤ ਹੈ, ਪੰਜਾਬ ਦੇ ਲੋਕ ਜਾਂ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ, ਪੰਜਾਬੀ ਲੋਕ ਕਦੇ ਕਿਸੇ ਕੋਲ ਦੱਬਦੇ ਨਹੀਂ ਹੈ। ਔਰ ਪੰਜਾਬ ਦੀ ਰਾਜਨੀਤੀ ਨੂੰ, ਇਹ ਪੰਜਾਬ ਦੀ ਸਰਜ਼ਮੀਨ ਇੱਦਾਂ ਦੀ ਹੈ ਕਿ ਇੱਥੇ ਰਾਜਨੀਤਿਕ ਲੋਕ ਵੱਡੇ ਵੱਡੇ ਨੇਤਾ ਵੀ ਪੈਦਾ ਹੋਏ ਆ, ਉਹ ਰਾਜਨੀਤੀ ਨੂੰ ਸਮਝਦੇ ਨੇ। ਜਿੱਥੋਂ ਤੱਕ ਇਸ ਇਲੈਕਸ਼ਨ ਦਾ ਸੰਬੰਧ ਹੈ, ਇਸ ਇਲੈਕਸ਼ਨ ਦੇ ਅੰਦਰ ਦਿੱਲੀ ਦੇ ਬਾਦਸ਼ਾਹਾਂ ਨੂੰ ਜਿਹੜੇ ਤਾਜ਼ੇ-ਤਾਜ਼ੇ ਹਾਰ ਕੇ ਪੰਜਾਬ ਵੱਲ ਨੂੰ ਮੂੰਹ ਕੀਤਾ ਜਿਨ੍ਹਾਂ ਨੇ, ਔਰ ਪੰਜਾਬ ਦੇ ਅੰਦਰ ਕਦੇ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਨੇ, ਔਰ ਪੰਜਾਬ ਦੇ ਅੰਦਰ ਕਦੇ ਨਸ਼ਾ ਮੁਕਤੀ ਦੀ ਗੱਲ ਕਰਦੇ ਨੇ, ਔਰ ਪੰਜਾਬ ਦੇ ਅੰਦਰ ਕਦੇ ਲੋਕਾਂ ਨੂੰ ਸੁੱਖ ਸਹੂਲਤਾਂ ਦੇ ਕੇ ਨੌਕਰੀਆਂ ਵਰਗੀਆਂ ਗੱਲਾਂ ਕਰਕੇ ਲੋਕਾਂ ਨੂੰ ਜਿੱਥੇ ਬਰਗਲਾ ਰਹੇ ਨੇ, ਉੱਥੇ ਪੰਜਾਬ ਦੇ ਲੋਕ ਜਿਹੜੇ ਉਹ ਜਾਗਰਤ ਹੋ ਚੁੱਕੇ ਆ। ਇਸ ਕਰਕੇ ਜਿਹੜੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਇਹ ਕਹਿੰਦੇ ਸੀ ਸਾਡੇ ਹੀਰੇ ਚੁਣ ਕੇ ਆਏ ਨੇ, ਪਰ ਇਹ ਤਾਂ ਕੌਡੀਓਂ ਖੋਟੇ ਨਿਕਲੇ। ਜੇ ਪਾਰਟੀ ਦਾ ਮੁਖੀ ਅਰਵਿੰਦ ਕੇਜਰੀਵਾਲ ਕੇਸਾਂ ਦੇ ਅੰਦਰ ਫਸਿਆ ਪਿਆ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਵਰਗੇ, ਇਹ ਫਿਰ ਆਪਣੇ ਆਪ ਨੂੰ ਦੁੱਧ ਧੋਤੇ ਕਿੱਦਾਂ ਕਹਿ ਸਕਦੇ ਆ? ਕੱਲ੍ਹ ਇੱਕ ਡਿਬੇਟ ਦੇ ਅੰਦਰ ਮੇਰੇ ਨਾਲ ਇੱਕ ਵਿਅਕਤੀ ਕਹਿ ਰਿਹਾ ਸੀਗਾ ਕਿ ਕਾਂਗਰਸ ਦਾ ਡੀਐਨਏ ਖਰਾਬ ਹੋ ਗਿਆ। ਮੈਂ ਉਹਨੂੰ ਕਿਹਾ ਤਮੀਜ਼ ਨਾਲ ਗੱਲ ਕਰ, ਜੇ ਮੈਂ ਤੈਨੂੰ ਸਖਤ ਭਾਸ਼ਾ 'ਚ ਜਵਾਬ ਦੇਵਾਂਗਾ ਫਿਰ ਤੇਰੇ ਕੋਲ ਕੋਈ ਜਵਾਬ ਨਹੀਂ ਆਉਣਾ। ਇਹ ਇਹ ਇੱਕ ਇਸ ਤਰੀਕੇ ਦਾ ਮੀਡੀਆ ਪਰਸੈਪਸ਼ਨ ਕ੍ਰੀਏਟ ਕਰਦੇ ਆ ਤੇ ਲੋਕਾਂ ਨੂੰ ਬਰਗਲਾਉਣ ਦਾ ਯਤਨ ਕਰਦੇ ਆ। ਇਹਨਾਂ ਦੇ ਮੰਤਰੀ, ਇਹਨਾਂ ਦੇ ਸੰਤਰੀ ਪੰਜਾਬ ਦੇ ਅੰਦਰ ਜੇਲ੍ਹਾਂ 'ਚ ਜਾ ਰਹੇ ਨੇ। ਜਿਹੜਾ ਪੰਜਾਬ ਦੇ ਅੰਦਰ ਇਹ ਕਿਹਾ ਸੀਗਾ ਕਿ ਇਮਾਨਦਾਰ, ਉਹ ਇੱਕ ਨਾਲ ਹੋਰ ਪਰਿਭਾਸ਼ਾ ਜੋੜ ਦਿੱਤੀ ਕੱਟੜ ਇਮਾਨ। ਬਈ ਇਮਾਨਦਾਰ ਤਾਂ ਇਮਾਰੀ ਇਮਾਨਦਾਰ ਹੀ ਹੁੰਦਾ ਨਾ, ਕੱਟੜ ਕਿੱਥੋਂ ਆ ਗਿਆ? ਲੇਕਿਨ ਤੁਸੀਂ ਇੱਕ ਫਰਜ਼ੀ ਇਨਕਲਾਬੀ ਬਣ ਕੇ ਜੇ ਪੰਜਾਬ ਨੂੰ ਤੁਸੀਂ ਲੁੱਟਣ ਦੀ ਗੱਲ ਕਰ ਰਹੇ ਹੋ, ਤੁਸੀਂ ਪੰਜਾਬ ਦੇ ਅੰਦਰ ਕਹਿੰਦੇ ਸੀ ਕਿ ਅਸੀਂ ਵੀਆਈਪੀ ਕਲਚਰ ਤੱਕ ਨਹੀਂ ਜਿਹੜੇ ਸੀ ਲੈਣੇ, ਕਹਿੰਦੇ ਸੀ ਇਸ਼ਤਿਹਾਰ ਦੇਣ ਦੀ ਲੋੜ ਨਹੀਂ, ਕਿਤੇ ਫੋਟੋਆਂ ਲਾਉਣ ਦੀ ਲੋੜ ਨਹੀਂ, ਜੇ ਤੁਹਾਡਾ ਕੰਮ ਕੀਤਾ ਹੋਵੇ ਤਾਂ ਕੰਮ ਬੋਲ ਸਕਦਾ। ਅੱਜ ਭਗਵੰਤ ਮਾਨ ਜੀ, ਤੁਸੀਂ ਸੱਤ ਸੌ ਕਰੋੜ ਰੁਪਏ ਦਾ ਬਜਟ ਪੰਜਾਬ ਦੇ ਅੰਦਰ ਇੱਕ ਇੱਕ ਮੀਡੀਆ ਸੈਕਸ਼ਨ ਦੇ ਲਈ ਤੁਸੀਂ ਰੱਖੋ, ਐਡਵਰਟਾਈਜ਼ਮੈਂਟ ਦੇ ਲਈ, ਤਾਂ ਤੁਸੀਂ ਪੰਜਾਬ ਦਾ ਭਲਾ ਕਿੱਥੋਂ ਕਰ ਸਕਦੇ ਹੋ? ਅਸੀਂ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਛੱਡਿਆ ਸੀ, ਤੇ ਇਹਨਾਂ ਨੇ ਪੰਜ ਕਰ ਦਿੱਤਾ। ਜਿੱਦਣ ਜਾਣਗੇ ਸੱਤ ਤੇ ਕਰਕੇ ਜਾਣਗੇ ਤਾਂ ਮਾਰ ਦੇਣਗੇ ਪੰਜਾਬ ਨੂੰ। ਸਾਨੂੰ ਸੱਤਰ ਸਾਲ ਸੱਤਰ ਸਾਲ ਸੱਤਰ ਸਾਲ ਕਹੀ ਜਾਂਦੇ ਨੇ। ਉਹ ਅਸੀਂ ਸਤਾਰਾਂ ਸਾਲਾਂ 'ਚ ਪੌਣੇ ਤਿੰਨ ਲੱਖ ਕਰੋੜ ਰੁਪਈਆ ਸਾਡਾ ਕਰਜ਼ਾ ਹੋਇਆ ਹੋਏਗਾ ਤੇ ਤੁਸੀਂ ਤੁਸੀਂ ਤਾਂ ਦੋ ਕਰ ਦਿੱਤਾ ਸਾਢੇ ਤਿੰਨ ਸਾਲਾਂ ਦੇ ਅੰਦਰ। ਜਿਸ ਤਰੀਕੇ ਦੇ ਅੰਦਰ ਇਸ ਕਲਚਰ ਨੂੰ ਬੜਾਵਾ ਦੇਣ ਦੇ ਲਈ ਪੰਜਾਬ ਦੇ ਅੰਦਰ ਭਗਵੰਤ ਮਾਨ ਨੂੰ ਅੱਗੇ ਕਰਕੇ ਇੱਕ ਮੋਹਰਾ ਬਣਾ ਕੇ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਪੰਜਾਬ ਦੇ ਅੰਦਰ ਗੇਮ ਖੇਡ ਰਹੇ ਨਾ, ਇਹਨਾਂ ਨੂੰ ਪੰਜਾਬ ਦੇ ਅੰਦਰੋਂ ਭਜਾਉਣਾ ਬਹੁਤ ਜ਼ਰੂਰੀ ਆ। ਇਸ ਕਰਕੇ ਜਿਹੜਾ ਤੁਹਾਡਾ ਸਵਾਲ ਹੈ, ਜੋ ਤੁਸੀਂ ਇਲੈਕਸ਼ਨ ਦਾ ਸਵਾਲ ਕੀਤਾ ਨਾ, ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਪੰਜਾਬ ਦੇ ਅੰਦਰ ਮਾਸਟਰ ਕੁੱਟੇ ਜਾ ਰਹੇ ਨੇ, ਪੰਜਾਬ ਦੇ ਅੰਦਰ ਡਾਕਟਰ ਕੁੱਟੇ ਜਾ ਰਹੇ ਨੇ। ਆ ਤੁਸੀਂ ਦੇਖੋ ਬਾਹਰ ਕਿਸ ਤਰੀਕੇ ਦੇ ਨਾਲ ਧਰਨੇ ਲੱਗ ਰਹੇ ਨੇ। ਲੋਕ ਕੋਈ ਪਾਗਲ ਥੋੜ੍ਹੀ ਆ ਜਿਹੜੇ ਇਹਨਾਂ ਦੇ ਦਫ਼ਤਰਾਂ ਤੇ ਇਹਨਾਂ ਦੇ ਘਰਾਂ ਨੂੰ ਆ ਕੇ ਘੇਰ ਰਹੇ ਨੇ। ਕਹਿੰਦੇ ਅਸੀਂ ਪੰਜਾਹ ਸੱਠ ਹਜ਼ਾਰ ਨੌਕਰੀਆਂ ਦੇ ਦਿੱਤੀਆਂ। ਬਈ ਜੇ ਤੂੰ ਨੌਕਰੀ ਦੇਣੀ ਆ ਤਾਂ ਫਿਰ ਆਪਣੇ ਪਿਤਾ ਜੀ, ਇਹ ਤਾਂ ਮਹਿੰਦਰ ਦਾ ਮੁੰਡਾ ਕਹਿੰਦਾ ਨਾ, ਮੈਂ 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 ਸਨਮਾਨਜਨਕ ਕਹੂੰਗਾ ਕਿ ਜੇ ਮਾਨਯੋਗ ਸਰਦਾਰ ਮਹਿੰਦਰ ਸਿੰਘ ਜੀ ਦੇ ਵਾਂਗੂ ਨੌਕਰੀ ਦੇ, ਜੇ ਇਸ ਤਰੀਕੇ ਦੀ ਉਹ ਪੈਨਸ਼ਨ ਲੈ ਰਹੇ ਨੇ, ਜੇ ਇਸ ਤਰੀਕੇ ਦੀ ਉਹ ਮੈਡੀਕਲ ਸਹੂਲਤਾਂ ਲੈ ਰਹੇ ਨੇ ਜਾਂ ਲੈਂਦੇ ਸੀ, ਫਿਰ ਪਤਾ ਲੱਗੇ ਕਿ ਤੂੰ ਪੰਜਾਬ ਦੇ ਅੰਦਰ ਕਿਹੜੀਆਂ ਨੌਕਰੀਆਂ ਦਿੱਤੀਆਂ।
ਵਿਕਾਸ ਵਿਕਾਸ ਦੀ ਤੁਸੀਂ ਗੱਲ ਕਰ ਰਹੇ ਹੋ, ਸੰਜੀਵ ਅਰੋੜਾ ਕਹਿ ਰਿਹਾ ਕਿ ਏਅਰਪੋਰਟ ਅਸੀਂ ਲੈ ਕੇ ਆਏ ਲੁਧਿਆਣਾ ਪੱਛਮੀ ਦੇ ਲਈ, ਸਕੂਲਾਂ ਨੂੰ ਅਪਗ੍ਰੇਡ ਕਰਨ ਦੇ ਲਈ ਅਸੀਂ ਪੰਜਾਬ ਸਰਕਾਰ ਤੋਂ ਛੱਤੀ ਕਰੋੜ ਦੀ ਅਸੀਂ ਗ੍ਰਾਂਟ ਆ ਜੋ ਜਾਰੀ ਕਰਵਾਈ ਆ। ਉਹਨਾਂ ਨੂੰ ਫਿਰ ਉਹ ਦਾਅਵੇ ਕਿਉਂ ਕਰ ਰਹੇ ਹੈਗੇ?
ਮੈਨੂੰ ਮੈਨੂੰ ਇਹ ਸਮਝ ਨਹੀਂ ਲੱਗਦੀ ਕਿ ਏਅਰਪੋਰਟ ਬਣਾਉਣ ਦੇ ਵਿੱਚ ਅਰੋੜਾ ਜੀ ਤੁਹਾਡਾ ਯੋਗਦਾਨ ਕੀ ਹੈ? ਇਹ ਤਾਂ ਸੈਂਟਰ ਦਾ ਮਾਮਲਾ ਹੁੰਦਾ ਆ। ਹਾਂ, ਜੇ ਏਅਰਪੋਰਟ ਬਣਾਉਣ ਦੇ ਲਈ ਤੁਸੀਂ ਕੋਈ ਫੰਡ ਜਾਰੀ ਕੀਤਾ, ਕਾਂਗਰਸ ਦੀ ਸਰਕਾਰ ਵੇਲੇ ਚੰਡੀਗੜ੍ਹ ਏਅਰਪੋਰਟ ਦੇ ਲਈ ਅਸੀਂ ਪੈਸਾ ਦਿੱਤਾ, ਅਸੀਂ ਜ਼ਮੀਨ ਲੈ ਕੇ ਦਿੱਤੀ, ਇਹ ਇਹ ਕੋਈ ਵਾਈਟ ਪੇਪਰ ਤਾਂ ਫਿਰ ਜਾਰੀ ਕਰਨ। ਤੁਸੀਂ ਲੋਕਨਾਥ ਟੀਵੀ ਨੂੰ ਪੂਰੀ ਦੁਨੀਆ ਦੇਖਦੀ ਆ ਔਰ ਦੇਖਣਾ ਵੀ ਆ ਸਾਰਿਆਂ ਨੂੰ। ਮੇਰੇ ਖਿਆਲ ਭਗਵੰਤ ਮਾਨ ਵੀ ਜਦੋਂ ਇਹ ਚੱਲਦਾ ਹੋਣਾ ਨਾ ਆਪਣਾ ਸ਼ੋਅ, ਤੇ ਉਹ ਜ਼ਰੂਰ ਦੇਖਦਾ। ਉਹਨਾਂ ਨੇ ਵੱਖਰੇ ਵੱਖਰੇ ਇੱਦਾਂ ਟੀਵੀ ਲਾਏ ਹੋਏ ਆ ਵੀ ਵੀ ਕਿਹੜਾ ਬੰਦਾ ਕੀ ਗੱਲ ਕਰ ਰਿਹਾ, ਉਹ ਤੁਹਾਨੂੰ ਤੁਹਾਨੂੰ ਜ਼ਿਆਦਾ ਦੇਖਦੇ ਆ ਕਿ ਹਾਂ ਬਈ ਇਹਨਾਂ ਨੇ ਵੀ ਕੋਈ ਨਵੀਂ ਗੱਲ ਜਿਹੜੀ ਆ ਉਹ ਲੈ ਕੇ ਆਉਣੀ ਆ। ਤਾਂ ਮੇਰੇ ਖਿਆਲ ਦੇ ਅੰਦਰ ਸੰਜੀਵ ਅਰੋੜਾ ਜੀ ਉਹ ਰਕਮ ਦੇ ਬਾਰੇ ਤਾਂ ਦੱਸਣ ਕਿ ਏਅਰਪੋਰਟ ਦੇ ਲਈ ਉਹਨੇ ਰਕਮ ਕਿੰਨੀ ਜਾਰੀ ਕੀਤੀ ਹੈ। ਕਮਾਲ ਦੀ ਗੱਲ ਕਰੀ ਜਾਂਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਅਸੀਂ ਨੌਕਰੀਆਂ ਦੇ ਦਿੱਤੀਆਂ, ਇਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਅਸੀਂ ਪੰਜਾਬ ਦੇ ਅੰਦਰ ਸਿੱਖਿਆ ਕ੍ਰਾਂਤੀ ਲਿਆਤੀ। ਸਿੱਖਿਆ ਕ੍ਰਾਂਤੀ ਲਿਆਂਦੀ ਤੁਸੀਂ ਬਾਥਰੂਮਾਂ ਤੇ ਕੰਧਾਂ ਦੇ ਉਦਘਾਟਨ ਕਰਕੇ, ਟੀਚਰ ਉੱਥੇ ਹੈ ਕੋਈ ਨਹੀਂ, ਪੰਦਰਾਂ ਸੌ ਤੋਂ ਵੱਧ ਪ੍ਰਿੰਸੀਪਲ ਦੇ ਸਕੂਲਾਂ ਤੋਂ ਖਾਲੀ ਪਏ ਨੇ ਪੂਰੇ ਜਿਹੜੇ ਨੇ ਉਹ ਉਹ ਪ੍ਰੋਫੈਸਰ ਤੇ ਅਧਿਆਪਕ ਸਾਡੇ ਕੋਲ ਹੈ ਕੋਈ ਨਹੀਂ। ਜੇ ਤੁਸੀਂ ਤੁਸੀਂ ਮਤਲਬ ਇੱਕ ਬਦਲਾਅ ਦੀ ਗੱਲ ਕਰ ਕਿੱਥੇ ਰਹੇ ਹੋ? ਤੁਸੀਂ ਕਿਸੇ ਦਿਨ ਨਾ ਲੋਕਨਾਥ ਦੇ ਉੱਤੇ ਬੁਲਾਓ ਸੰਜੀਵ ਅਰੋੜਾ ਨੂੰ, ਫਿਰ ਮੈਨੂੰ ਵੀ ਬੁਲਾਏ ਬੁਲਾਓ ਉਹਦੇ ਉੱਤੇ। ਲੋਕਾਂ ਦੀ ਕਚਹਿਰੀ 'ਚ ਇੱਕ ਪ੍ਰੋਗਰਾਮ ਕਰਦੇ ਆ, ਨਾਲੇ ਲੋਕਨਾਥ ਨੂੰ ਪੂਰੀ ਦੁਨੀਆ ਦੇਖਦੀ ਹੈ ਤੇ ਪੂਰੀ ਦੁਨੀਆ ਦੇਖੇਗੀ, ਤੇ ਸੱਚ ਦਾ ਝੂਠ ਤੇ ਝੂਠ ਦਾ ਸੱਚ ਲੋਕਾਂ ਦੇ ਸਾਹਮਣੇ ਜਿਹੜਾ ਫਿਰ ਉਹ ਆ ਜਾਏਗਾ। ਬਿਲਕੁਲ ਨਿਰਾ ਝੂਠਾ ਬਕਵਾਸ ਕਰ ਰਹੇ ਨੇ। ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਹਾਊਸ ਦੇ ਅੰਦਰ ਮਰਿਆਦਾ ਨੂੰ ਬਹੁਤ ਭੁੱਲ ਜਾਂਦਾ ਹੈ। ਲੋਕਾਂ ਦੀਆਂ ਗੱਲਾਂ ਦਾ ਤਾਂ ਜਵਾਬ ਦੇਣੀ ਹੁੰਦਾ, ਚੁਟਕਲੇ ਸੁਣਾਉਣ ਵਾਸਤੇ ਉਹ ਉੱਥੇ ਆਉਂਦਾ।
ਭਗਵੰਤ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਕਾਂਗਰਸ ਦਾ ਆਪਣਾ ਹੀ ਕਾਟੋ ਕਲੇਸ਼ ਨਹੀਂ ਨਿਬੜ ਰਿਹਾ, ਕਿੱਥੋਂ ਲੋਕਾਂ ਦੇ ਮੁੱਦੇ ਚੁੱਕ ਲੈਣਗੇ?
ਬਈ ਤੇਰਾ ਕਾਟੋ ਕਲੇਸ਼ ਪਹਿਲਾਂ ਤੂੰ ਤਾਂ ਸਾਂਭ ਲਾ, ਤੈਨੂੰ ਤਾਂ ਉਹ ਲਾਹੁਣ ਨੂੰ ਫਿਰਦੇ ਆ। ਜਿਹੜੇ ਦਿੱਲੀ ਵਾਲੇ ਆ ਕੇ ਇੱਥੇ ਚੇਅਰਮੈਨੀਆਂ ਜਿਹੜੀਆਂ ਉਹ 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 ਦੇ ਰਹੇ ਨੇ, ਔਰ ਸੈਕਟਰੀਏਟ ਦੇ ਅੰਦਰ ਦਫ਼ਤਰਾਂ ਦੇ ਅੰਦਰ ਕੰਮ ਕਰਨ ਵਾਲੇ ਬੰਦੇ ਆ, ਪਰਸੋਂ ਮੈਂ ਪੜ੍ਹ ਰਿਹਾ ਸੀ ਨਿਊਜ਼ ਦੇ ਅੰਦਰ ਵੀਹ ਪੱਚੀ ਉਹ ਉਹ ਕੱਢ ਦਿੱਤੇ ਨੇ। ਪੰਜ ਕੋਠੀਆਂ ਤੁਸੀਂ ਸਾਂਭ ਕੇ ਬੈਠੇ ਹੋ, ਪੰਤਾਲੀ ਸੌ ਬੰਦਾ ਤੁਸੀਂ ਦਿੱਲੀ ਦਾ ਲਿਆ ਕੇ ਤਾਂ ਤੁਸੀਂ ਇੱਥੇ ਲਿਆ ਕੇ ਲਗਾ ਰਹੇ ਹੋ। ਇਸ ਕਰਕੇ ਭਗਵੰਤ ਮਾਨ ਇੱਕ ਬੇਬਸ ਮੁੱਖ ਮੰਤਰੀ ਹੈ। ਭਗਵੰਤ ਮਾਨ ਦੇ ਪੱਲੇ ਕੱਖ ਨਹੀਂ ਹੈ। ਔਰ ਭਗਵੰਤ ਮਾਨ ਆਪਣੇ ਡਿਪਾਰਟਮੈਂਟ ਦੇ ਉਹ ਦੱਸੇ ਕਿ ਹੁਣ ਤੱਕ ਉਹਨੇ ਕਿੰਨੇ ਆਰਡਰ ਕੀਤੇ। ਮੈਂ ਬੜੇ ਲੰਬੇ ਸਮੇਂ ਤੋਂ ਸੈਕਟਰੀਏਟਾਂ ਦੇ ਵਿੱਚ ਜਾਂਦਾ, ਪੰਜਾਬ ਦੀ ਵਿਧਾਨ ਸਭਾ ਦੇ ਐਮਐਲਏ ਤਾਂ ਪਹਿਲੀ ਵਾਰੀ ਬਣ ਕੇ ਗਿਆ, ਗੈਲਰੀਆਂ 'ਚ ਬੈਠ ਕੇ ਸੁਣਦਾ ਹੁੰਦਾ ਸੀ। ਮਿਨਿਸਟਰਾਂ ਦੇ ਕੋਲ ਜਾਓ ਤਾਂ ਫਾਈਲਾਂ ਦੇ ਢੇਰ ਲੱਗੇ ਹੁੰਦੇ ਸੀ, ਖੜੇ ਹੋ ਕੇ ਕੰਮ ਕਰਨਾ ਪੈਂਦਾ ਸੀ, ਕੁਰਸੀ ਤੇ ਬੈਠਣ ਦਾ ਸਮਾਂ ਨਹੀਂ ਸੀ ਮਿਲਦਾ। ਇਹਨਾਂ ਦੇ ਜਾਓ, ਇਹਨਾਂ ਦੇ ਇਹਨਾਂ ਦੇ ਮੇਜ਼ਾਂ ਦੇ ਉੱਤੇ ਚਾਹ ਵਾਲੇ ਕੱਪ ਪਏ ਹੁੰਦੇ ਆ। ਇਸ ਕਰਕੇ ਸਾਰੀਆਂ ਫਾਈਲਾਂ ਤਾਂ ਭਗਵੰਤ ਮਾਨ ਜੀ ਜਿਹੜੇ ਦਿੱਲੀ ਤੋਂ ਆ ਕੇ ਬੈਠੇ ਨੇ ਧਾੜਵੀ ਲੋਕ, ਉਹਨਾਂ ਦੇ ਕੋਲ ਜਾਂਦੀਆਂ ਨੇ। ਪੰਜਾਬ ਦੇ ਅੰਦਰ ਤਾਂ ਤੁਸੀਂ ਫੈਸਲਾ ਲੈਣ ਦੇ ਸਮਰੱਥ ਹੀ ਨਹੀਂ ਹੈ। ਹਾਂ, ਜੇ ਤੁਸੀਂ ਫੈਸਲਾ ਲੈਣ ਦੇ ਸਮਰੱਥ ਹੈ ਤੇ ਲੋਕਾਂ ਦੇ ਸਾਹਮਣੇ ਐਲਾਨ ਕਰੋ ਕਿ ਮੈਂ ਪੰਜਾਬ ਤੇ ਪੰਜਾਬੀਅਤ ਦੇ ਨਾਲ ਖੜਾ ਹੋਵਾਂਗਾ। ਤੁਸੀਂ ਦੇਖਿਓ ਇਹ ਹੋਰ ਥੋੜਾ ਚਿਰ ਇਲੈਕਸ਼ਨ ਲੁਕਸ਼ਨ ਲੰਘ ਲੁੰਘ ਜਾਣ ਦਿਓ, ਭਗਵੰਤ ਮਾਨ ਤਾਂ ਆਪ ਭੱਜਣ ਨੂੰ ਫਿਰਦਾ, ਉਹ ਤਾਂ ਆਪ ਲੜ ਛਡਾਉਣ ਨੂੰ ਫਿਰ ਰਿਹਾ, ਕਿਉਂਕਿ ਉਹ ਸੋਚਦਾ ਕਿ ਵੀਹ ਪੱਚੀ ਮੇਰੇ ਨਾਲ ਹੈਗੇ ਨੇ, ਬੀਜੇਪੀ ਨਾਲ ਉਹਦੀ ਬੜੀ ਕਾਂਢ ਸਾਂਢ ਨੇੜੇ ਦੀ ਹੈਗੀ ਆ, ਉਹਦੇ ਕਰਕੇ ਉਹ ਤਾਂ ਰਹਿਮੋ ਕਰਮ ਦੇ ਉੱਤੇ ਟਿਕਿਆ ਹੋਇਆ ਆ। ਸੋ ਇਸ ਕਰਕੇ ਭਗਵੰਤ ਮਾਨ ਜੀ, ਪੰਜਾਬ ਦੇ ਉੱਤੇ ਤੁਸੀਂ ਤਰਸ ਕਰੋ, ਤੁਹਾਡੇ ਮੂਹਰੇ ਹੱਥ ਜੋੜਦੇ ਆ। ਜਿਸ ਭਾਵਨਾ ਦੇ ਨਾਲ ਲੋਕ ਤੁਹਾਨੂੰ ਲੈ ਕੇ ਅੱਜ ਤੱਕ ਲੋਕ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਹਰ ਥਾਂ ਤੁਹਾਡੇ ਐਮਐਲਏਆਂ ਦਾ, ਤੁਹਾਡੇ ਵਜ਼ੀਰਾਂ ਦਾ, ਤੁਹਾਡੇ ਹਲਕਾ ਇੰਚਾਰਜਾਂ ਦਾ ਵਿਰੋਧ ਹੋ ਰਿਹਾ। ਤੁਸੀਂ ਹਲਕਾ ਇੰਚਾਰਜ ਜਿਹੜੇ ਸਾਡੇ ਕੋਲੋਂ ਵੀਹ ਵੀਹ ਹਜ਼ਾਰ ਵੋਟਾਂ ਤੇ ਹਾਰ ਗਏ, ਤੁਸੀਂ ਉਹ ਤਾਂ ਕੀ ਉਹਨਾਂ ਦੇ ਮੁੰਡੇ ਸਾਡੇ ਹਲਕਿਆਂ ਦੇ ਵਿੱਚ ਆ ਕੇ ਉਦਘਾਟਨ ਕਰਨ ਲੱਗੇ। ਤੁਸੀਂ ਤਾਂ ਕਾਨੂੰਨ ਦੀਆਂ ਬੇਹੱਦ ਧੱਜੀਆਂ ਉਡਾ ਰਹੇ ਹੋ। ਭਗਵੰਤ ਮਾਨ ਜੀ, ਮੇਰੇ ਖਿਆਲ ਦੇ ਅੰਦਰ ਤੁਸੀਂ ਜਲਦੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਫਾਰਗ ਹੋਵੋ, ਪੰਜਾਬ ਦੇ ਲੋਕਾਂ ਦੀ ਹਮਦਰਦੀ ਲੈ ਕੇ ਦੁਬਾਰਾ ਕੋਈ ਪਾਰਟੀ ਪੂਰਟੀ ਬਣਾ ਕੇ ਅੱਗੇ ਆ ਜਾਓ। ਸ਼ਾਇਦ ਲੋਕ ਤੁਹਾਨੂੰ ਮੰਨ ਜਾਣਗੇ ਕਿ ਹਾਂ, ਇਹ ਵਿਅਕਤੀ ਦਿੱਲੀ ਦੇ ਸਾਹਮਣੇ ਝੁਕਿਆ ਨਹੀਂ। ਇਸ ਕਰਕੇ ਇਹ ਇਲੈਕਸ਼ਨ ਦਾ ਜਿੱਥੋਂ ਤੱਕ ਸਵਾਲ ਹੈ, ਔਰ ਇਸ ਅਰੋੜਾ ਸਾਹਿਬ ਦਾ ਜਿਹੜਾ ਇੱਥੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਸਵਾਲ ਹੈ, ਮੀਡੀਆ ਤੰਤਰ ਉਹਨਾਂ ਨੇ ਕਬਜ਼ੇ 'ਚ ਰੱਖਿਆ ਹੋਇਆ। ਇੱਕ ਤੇ ਲੋਕਨਾਥ ਵਰਗੇ ਟੀਵੀ ਨਾ ਹੋਣ ਤਾਂ ਲੋਕਾਂ ਦੇ ਸਾਹਮਣੇ ਕਦੇ ਕੋਈ ਗੱਲ ਹੀ ਨਾ ਆਵੇ, ਕੋਈ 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 ਗੱਲ ਕਰਨ ਦੇ ਲਈ ਜਿਹੜੇ ਨੇ ਉਹ ਉਹ ਤਿਆਰ ਨਹੀਂ ਹੈ। ਮੀਡੀਆ ਸੈਕਸ਼ਨ ਨੂੰ ਇਸ ਤਰੀਕੇ ਦੇ ਨਾਲ ਕਵਰ ਕੀਤਾ ਹੋਇਆ ਜਿੱਦਾਂ ਨਰਿੰਦਰ ਮੋਦੀ ਨੇ ਦੇਸ਼ ਦੇ ਅੰਦਰ ਕਵਰ ਕੀਤਾ ਹੋਇਆ। ਸੋ ਮੈਂ ਇਹ ਕਹਿਣਾ ਚਾਹਨਾ ਕਿ ਜੇ ਤੁਸੀਂ ਸੱਤ ਸੱਤ ਸੌ ਕਰੋੜ ਰੁਪਏ ਦਾ ਬਜਟ ਜਿਹੜਾ ਆ ਉਹ ਇੱਕ ਐਡਵਰਟਾਈਜ਼ਮੈਂਟ ਦੇ ਉੱਤੇ ਖਰਚ ਕਰੋ, ਤੁਸੀਂ ਦੇਖੋ ਸਾਰਾ ਸ਼ਹਿਰ ਉਹ ਉਹਦੇ ਉਹਦੀਆਂ ਫੋਟੋਆਂ ਦੇ ਨਾਲ ਭਰਿਆ ਹੋਇਆ। ਇਹ ਤਾਂ ਕਹਿੰਦੇ ਸੀ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਹੀ ਨਹੀਂ, ਇਹ ਤਾਂ ਕਹਿੰਦੇ ਤੁਹਾਨੂੰ ਬੀਪੀਆਈ ਕਲ ਬੀਪੀਆਈ ਕਲਚਰ ਦੇ ਜਾਣ ਦੀ ਲੋੜ ਹੀ ਨਹੀਂ, ਇਹਦੇ ਨਾਲ ਤਾਂ ਤੁਸੀਂ ਮੁਰਗੀ ਖਾਨੇ ਖੋਲ੍ਹ ਲਓ। ਹੁਣ ਤਾਂ ਭਗਵੰਤ ਮਾਨ ਜੀ ਤੁਹਾਡੇ ਘਰ ਦੇ ਵੀ ਸਾਡੇ ਭੈਣ ਜੀ ਔਰ ਸਾਡੀ ਸਤਿਕਾਰਯੋਗ ਤੁਹਾਡੀ ਭੈਣ ਸਾਡੀ ਭੈਣ ਜੀ ਉਹ ਵੀ ਲਈ ਫਿਰਦੇ ਨੇ, ਡੇਢ ਡੇਢ ਸੌ ਬੰਦਾ ਮਾਤਾ ਜੀ ਲਈ ਫਿਰਦੇ ਨੇ। ਤੁਸੀਂ ਜਿਹੜੀਆਂ ਗੱਲਾਂ ਪੰਜਾਬ ਦੇ ਅੰਦਰ ਕਰਕੇ ਸੱਤਾ 'ਚ ਆਏ ਸੀ, ਤੁਸੀਂ ਉਹਨੂੰ ਬਿਲਕੁਲ ਭੁੱਲ ਗਏ ਔਰ ਦਿੱਲੀ ਵਾਲਿਆਂ ਦੇ ਥੱਲੇ ਦੱਬ ਗਏ। ਇਸ ਤਰੀਕੇ ਨਾਲ ਤੁਸੀਂ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਕਦੇ ਮਾਫ ਨਹੀਂ ਕਰਨਾ। ਤੁਸੀਂ ਆਸ਼ੂ ਜੀ ਨੂੰ ਜੇਲ੍ਹਾਂ ਦੇ ਅੰਦਰ ਸਿੱਟਿਆ, ਇਹਨਾਂ ਦੇ ਪਰਚੇ ਹਲੇ ਜਿਹੜੇ ਦਿੱਲੀ ਵਾਲੇ ਆਏ ਨੇ ਇੱਥੇ, ਇਹਨਾਂ ਦੇ ਤਾਂ ਰੱਦ ਨਹੀਂ ਨਾ ਹੋਏ। ਮਾਨਯੋਗ ਆਸ਼ੂ ਜੀ ਦਾ ਪਰਚਾ ਜਿਹੜਾ ਆ ਉਹ ਤਾਂ ਹਾਈ ਕੋਰਟ ਨੇ ਕੁਐਸ਼ ਕਰ ਦਿੱਤੀਆਂ ਨੇ ਦੋਨੇ ਦੋ ਦੋ ਐਫ ਆਈ ਆਰਾਂ। ਤੇ ਫਿਰ ਭਗਵੰਤ ਮਾਨ ਕਿਹੜੇ ਮੂੰਹ ਦੇ ਨਾਲ ਕਹਿ ਰਿਹਾ ਕਿ ਅਸੀਂ ਇੱਥੇ ਜ਼ੀਰੋ ਟੋਲਰੈਂਸ ਜਿਹੜੀ ਦੇ ਰਹੇ ਹਾਂ? ਜਿਹੜੇ ਇਹ ਆਪਣੇ ਫੜਦੇ ਆ ਉਹਨਾਂ ਦੇ ਖਿਲਾਫ ਕੋਈ ਚਲਾਨ ਤੱਕ ਨਹੀਂ ਪੇਸ਼ ਕਰਦੇ। ਤੁਹਾਡੇ ਚੈਨਲ ਦੇ ਉੱਤੇ ਮੈਂ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿਣ ਲੱਗਾ, ਆਸ਼ੂ ਜੀ ਜੇਲ੍ਹ ਗਏ ਨਾ, ਅਸੀਂ ਉਹਨਾਂ ਦੀਆਂ ਮੁਲਾਕਾਤਾਂ ਲਈ ਜਾਂਦੇ ਰਹੇ ਹਾਂ। ਭਗਵੰਤ ਮਾਨ ਜੀ, ਜਿੱਦਣ ਤੁਹਾਡਾ ਨੰਬਰ ਲੱਗਣਾ ਨਾ, ਤੁਹਾਡੀ ਮੁਲਾਕਾਤ ਵੀ ਕਿਸੇ ਨੇ ਕਰਨ ਨਹੀਂ ਆਉਣਾ। ਦਿੱਲੀ ਵਾਲਿਆਂ ਤੋਂ ਬਚ ਜਾ, ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰ, ਪੰਜਾਬ ਦੇ ਲੋਕਾਂ ਦੀ ਤੇਰੇ 'ਚ ਹਮਦਰਦੀ ਆਵੇ ਕਿ ਤੂੰ ਇੱਕ ਪੰਜਾਬ ਦਾ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਮੁੱਖ ਮੰਤਰੀ ਆ। ਦਿੱਲੀ ਵਾਲਿਆਂ ਧਾੜਵੀਆਂ ਤੋਂ ਬਚ ਜਾ, ਪੰਜਾਬ ਨੂੰ ਬਰਬਾਦ ਕਰਨ ਦੇ ਰਸਤੇ ਤੇ ਨਾ ਤੋਰ ਤਾਂ ਚੰਗਾ, ਲੇਕਿਨ ਆਉਣ ਵਾਲੇ ਸਮੇਂ ਦੇ ਅੰਦਰ ਵੀ ਤਾਂ ਲੋਕ ਤੈਨੂੰ ਵੀ ਨਹੀਂ ਬਖਸ਼ਣਗੇ।
ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਅਰਵਿੰਦ ਕੇਜਰੀਵਾਲ ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਦੀ ਲੋਕਪ੍ਰਿਅਤਾ ਇੰਨੀ ਜ਼ਿਆਦਾ ਆ ਕਿ ਅਸੀਂ ਟੌਪ ਪੰਜ ਮਿਨਿਸਟਰਾਂ ਦੇ ਵਿੱਚੋਂ ਆਉਂਦੇ ਹਾਂ। ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ, ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਜੇ ਮੇਰੇ ਹਾਂ ਹਾਂ ਇਹ ਗੱਲ ਤੁਸੀਂ ਠੀਕ ਕਹੀ ਹੈ, ਉਹਨਾਂ ਪੰਜ ਚੰਗੇ ਲੀਡਰਾਂ ਦੇ ਵਿੱਚੋਂ ਦਾ ਜਿਹੜੇ ਚ ਜੇਲ੍ਹ ਗਏ ਨੇ, ਪਹਿਲੇ ਨੰਬਰ ਤੇ ਮੰਨੀ ਆਪਣੇ ਅਰਵਿੰਦ ਕੇਜਰੀਵਾਲ ਜੀ ਪਹਿਲਾ ਨੰਬਰ ਆਉਣਾ ਹੀ ਆਉਣਾ, ਦੂਜੇ ਨੰਬਰ ਤੇ ਸਤਿੰਦਰ ਜੈਨ ਜੀ, ਤੀਜੇ ਨੰਬਰ ਤੇ ਮਨੀਸ਼ ਸਿਸੋਦੀਆ ਜੀ, ਚੌਥੇ ਨੰਬਰ ਤੇ ਵਿਜੇ ਸਿੰਗਲਾ ਜੀ, ਪੰਜਵੇਂ ਨੰਬਰ ਦੇ ਉੱਤੇ ਫੌਜਾ ਸਿੰਘ ਸਰਾਰੀ ਜੀ, ਛੇਵੇਂ ਨੰਬਰ ਦੇ ਉੱਤੇ ਕੋਟ ਫੱਤਾ ਜੀ ਐਮਐਲਏ ਸਾਹਿਬ, ਸੱਤਵੇਂ ਨੰਬਰ ਤੇ ਰਮਨ ਅਰੋੜਾ ਜੀ। ਵੀ ਨੰਬਰ ਤਾਂ ਉਹਦਾ ਭਾਈ ਪਹਿਲਾ ਹੀ ਆ। ਕਰਪਸ਼ਨ ਕਰਨ ਵਾਲਿਆਂ ਦੇ ਵਿੱਚ ਪਹਿਲਾਂ, ਲੋਕ ਪ੍ਰਿਅਤਾ 'ਚ ਨੰਬਰ ਨਹੀਂ ਆ, ਉਹ ਝੂਠ ਬੋਲ ਰਿਹਾ। ਤੇ ਜਿਹੜੀ ਗੱਲ ਉਹ ਕਹਿ ਰਿਹਾ ਕਿ ਪਹਿਲਾ ਨੰਬਰ, ਹਾਂ ਉਹਦਾ ਪਹਿਲਾ ਨੰਬਰ ਠੱਗਾਂ 'ਚ ਪਹਿਲਾ ਨੰਬਰ ਆ, ਚੋਰਾਂ 'ਚ ਪਹਿਲਾ ਨੰਬਰ ਆ, ਜਿਨ੍ਹਾਂ ਤੇ ਪਰਚੇ ਦਰਜ ਹੋਏ ਜੇਲ੍ਹਾਂ 'ਚ ਗਏ, ਉਹਨਾਂ 'ਚ ਅਰਵਿੰਦ ਕੇਜਰੀਵਾਲ ਦਾ ਤੇ ਆਮ ਆਦਮੀ ਪਾਰਟੀ ਦਾ ਪਹਿਲਾ ਨੰਬਰ ਜ਼ਰੂਰ ਹੈ।
ਕੇਜਰੀਵਾਲ ਸਿੱਧਾ ਇਹ ਕਹਿੰਦੇ ਆ ਕਿ ਜੇਕਰ ਤੁਸੀਂ ਕਿਸੇ ਹੋਰ ਪਾਰਟੀ ਦੇ ਲੀਡਰ ਨੂੰ ਜਿਤਾਤਾ, ਉਹਨਾਂ ਨੂੰ ਜਿਤਾ ਤਾਂ ਤੁਸੀਂ ਜ਼ਰੂਰ ਦੋਗੇ, ਪਰ ਉਹ ਕੰਮ ਨਹੀਂ ਕਰਾ ਸਕਣਗੇ, ਕੰਮ ਉਹੀ ਕਰਾਊਗਾ ਜੋ ਸਾਡੀ ਪਾਰਟੀ ਦਾ ਹੋਊ।
ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਇਹ ਤੂੰ ਔਰ ਅਰਵਿੰਦ ਕੇਜਰੀਵਾਲ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਇਹ ਸਾਡੇ ਵਰਗੇ ਚੁਣੇ ਹੋਏ ਐਮਐਲਏ ਦਾ ਅਪਮਾਨ ਕਰ ਰਹੇ ਨੇ। ਮੇਰੇ ਖਿਆਲ ਦੇ ਅੰਦਰ ਐਮਐਲਏ ਸਭ ਦਾ ਹੁੰਦਾ। ਇਹਦਾ ਇਹਦਾ ਮਤਲਬ ਹੈ ਕਿ ਤੁਸੀਂ ਕਹਿੰਦੇ ਆ ਕਿ ਬਰਾਬਰ ਇਕੁਐਲਿਟੀ ਲੈ ਕੇ ਆਉਣੀ, ਇਹ ਤੁਸੀਂ ਬਰਾਬਰਤਾ ਲੈ ਕੇ ਆ ਰਹੇ ਹੋ? ਇਹ ਤੁਸੀਂ ਭਾਰਤ ਦੇ ਸੰਵਿਧਾਨ ਦਾ ਮਜ਼ਾਕ ਉਡਾ ਰਹੇ ਹੋ ਕਿ ਕੰਮ ਨਹੀਂ ਹੋਣੇ, ਦੇਖਾਂਗੇ ਕੰਮ ਕਿਹੜੇ ਨਹੀਂ ਹੋਣਗੇ ਸਾਡੇ।
ਅਸੀਂ ਕੰਮ ਕਰਵਾਉਣ ਜਾਣਦੇ ਹਾਂ। ਜੇ ਭਗਵੰਤ ਮਾਨ ਜੀ ਸਿਰਫ ਤੂੰ ਆਪਣੇ ਅਫਸਰਸ਼ਾਹੀ, ਫਿਰ ਉਹ ਗੱਲ ਸਾਹਮਣੇ ਆ ਗਈ ਨਾ ਕਿ ਅੱਜ ਪੰਜਾਬ ਪੁਲਿਸ ਦੇ ਉੱਤੇ ਕੰਟਰੋਲ ਕੀਤਾ ਹੋਇਆ, ਡਿਪਟੀ ਕਮਿਸ਼ਨਰ ਤੇ ਐਸਐਸਪੀਆਂ ਦੇ ਦਫ਼ਤਰਾਂ ਦੇ ਅੰਦਰ ਤੁਸੀਂ ਬੰਦੇ ਬਿਠਾਏ ਹੋਏ ਨੇ। ਇਹ ਲੋਕਤੰਤਰ ਹੈ? ਲੋਕਤੰਤਰ ਦੀਆਂ ਤੁਸੀਂ ਧੱਜੀਆਂ ਉਡਾ ਰਹੇ ਹੋ, ਲੋਕਤੰਤਰ ਦਾ ਤੁਸੀਂ ਮਜ਼ਾਕ ਉਡਾ ਰਹੇ ਹੋ। ਤੂੰ ਸਾਡੇ ਕੰਮ ਕਰਨੇ ਕਰ, ਨਹੀਂ ਕਰਨੇ ਨਾ ਕਰ। ਮੈਂ ਆਦਮਪੁਰ ਦਾ ਐਮਐਲਏ ਆ, ਡੇਢ ਸਾਲ ਦਾ ਸਮਾਂ ਰਹਿ ਗਿਆ, ਤੈਨੂੰ ਬੰਦੇ ਦਾ ਪੁੱਤ ਬਣਾ ਕੇ ਪੰਜਾਬ ਦੀ ਕੁਰਸੀ ਤੋਂ ਲਾਵਾਂਗੇ ਤੇ ਉਸ ਕੁਰਸੀ ਤੇ ਕਾਬਜ਼ ਹੋਵਾਂਗੇ ਨਾ।
ਦੋ ਹਜ਼ਾਰ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਕਾਂਗਰਸ ਨੂੰ ਕਿਵੇਂ ਦੇਖਦੇ ਹੋ? ਕਿੰਨੇ ਕੁ ਮਾਰਜਨ ਦੇ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਜਿੱਤੂ?
ਦੇਖੋ, ਇਹਦੇ ਵਾਸਤੇ ਇੱਕ ਬਹੁਤ ਵੱਡੀ ਸਟ੍ਰੈਟਜੀ ਪਾਰਟੀ ਨੂੰ, ਪਾਰਟੀ ਦੇ ਅੰਦਰ ਏਕਾ, ਪਾਰਟੀ ਦੇ ਅੰਦਰ ਨਿਮਰਤਾ ਤੇ ਯੋਗ ਲੀਡਰਾਂ ਦੀ ਅਗਵਾਈ ਜਿਹੜੀ ਉਹ ਪੰਜਾਬ ਨੂੰ ਬਹੁਤ ਬੇਹੱਦ ਜ਼ਰੂਰੀ ਹੈ। ਸਾਡੇ ਕਾਬਲ ਲੀਡਰ ਨੇ, ਸਾਡੀ ਪ੍ਰਦੇਸ਼ ਕਮੇਟੀਆਂ, ਹੋਰ ਐਮਐਲਏ, ਮਿਨਿਸਟਰ ਸਾਰੇ ਜਿਹੜੇ ਨੇ, ਸਾਨੂੰ ਇਕਜੁੱਟਤਾ ਦਾ ਪ੍ਰਗਟਾਵਾ ਕਰਕੇ ਜਿਹੜਾ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਪਿਛਲੀ ਲੰਬੇ ਸਮੇਂ ਤੋਂ, ਕਿਉਂਕਿ ਕਾਂਗਰਸ ਜਿਹੜੀ ਹੈ ਉਹ ਬਹੱਤਰ ਸੀਟਾਂ ਤੋਂ ਅਠਾਰਾਂ ਤੇ ਆ ਗਈ ਸੀ, ਜਿਹਦੇ 'ਚ ਮੈਂ ਵੀ ਇੱਕ ਐਮਐਲਏ ਅਠਾਰਵਾਂ। ਤਾਂ ਪੰਜਾਬ ਦੇ ਅੰਦਰ ਪਿਛਲੇ ਸਮੇਂ ਦੇ ਦੌਰਾਨ ਲੋਕ ਮੁੱਦੇ ਜਿਸ ਤਰੀਕੇ ਨਾਲ ਪੰਜਾਬ ਦੇ ਅੰਦਰ ਉਠਾਏ ਨੇ ਕਾਂਗਰਸ ਪਾਰਟੀ ਨੇ, ਹਰੇਕ ਥਾਂ ਦੇ ਉੱਤੇ ਜਿਹੜਾ ਸਰਕਾਰ ਦੀਆਂ ਨਾਕਾਮਯਾਬੀਆਂ ਨੂੰ ਲੋਕਾਂ ਦੇ ਸਾਹਮਣੇ ਜੱਗ ਜ਼ਾਹਰ ਕੀਤਾ, ਉਹਦੇ ਅੰਦਰ ਕਾਂਗਰਸ ਪਾਰਟੀ ਪਰਪੱਕਤਾ ਦੇ ਨਾਲ ਅੱਗੇ ਆਈ ਹੈ। ਲੋਕ ਜਿਹੜੇ ਆ ਉਹ ਉਤਾਵਲੇ ਵੀ ਆ, ਕਿਉਂਕਿ ਭਗਵੰਤ ਮਾਨ ਦੇ ਰਾਜ ਨੂੰ ਦੇਖ ਲਿਆ। ਲੋਕਾਂ ਨੇ ਕਿਹਾ ਸੀ ਕਿ ਸ਼ਾਇਦ ਬਦਲਾਅ ਦੇ ਨਾਂ ਦੇ ਉੱਤੇ ਬਹੁਤ ਕੁਝ ਹੋਣ। ਮੈਂ ਵੀ ਆ ਮੈਂ ਵੀ ਸੋਚਦਾ ਸੀ, ਮੈਂ ਐਮਐਲਏ ਜਦੋਂ ਬਣ ਕੇ ਗਿਆ, ਜਦੋਂ ਭਗਵੰਤ ਮਾਨ ਸਾਹਮਣੇ ਬੈਠਾ ਬੋਲਦਾ ਸੀ ਨਾ, ਤਾਂ ਮੈਂ ਪਹਿਲੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਪਹਿਲੇ ਸੈਸ਼ਨ 'ਚ ਸੋਚਦਾ ਸੀ ਕਿ ਯਾਰ ਕੁਝ ਕਰੇਗਾ, ਪਰ ਕੱਖ ਨਹੀਂ ਨਿਕਲਿਆ। ਫੋਕੇ ਵਾਅਦੇ, ਝੂਠ, ਫਰੇਬ ਤੇ ਧੋਖਾਧੜੀ ਲੋਕਾਂ ਦੇ ਸਾਹਮਣੇ ਆਈ ਹੈ। ਕਾਂਗਰਸ ਪਾਰਟੀ ਵੱਡੇ ਪੈਮਾਨੇ ਦੇ ਉੱਤੇ ਇੱਕ ਸਟ੍ਰੈਟਜੀਕਲ ਤਰੀਕੇ ਦੇ ਨਾਲ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਲੜੇਗੀ, ਕਿਉਂਕਿ ਮਾਨਯੋਗ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ ਦੇ ਅੰਦਰ ਇਕਜੁੱਟਤਾ ਦੇ ਲਈ ਜਿੱਥੇ ਪੈਦਲ ਯਾਤਰਾਵਾਂ ਕੀਤੀਆਂ ਨੇ, ਉਹਦਾ ਵੀ ਲੋਕਾਂ ਦੇ ਉੱਤੇ ਬਹੁਤ ਪ੍ਰਭਾਵ ਹੈ। ਔਰ ਪਾਰਲੀਮੈਂਟ ਦੇ ਅੰਦਰ ਲਗਭਗ ਅਸੀਂ ਪੰਜਾਹ ਤੋਂ ਸੌ ਸੀਟਾਂ ਦੇ ਉੱਤੇ ਚਲੇ ਗਏ ਔਰ ਦੇਸ਼ ਦੇ ਅੰਦਰ ਇੱਕ ਅਜਿਹਾ ਨੈਰੇਟਿਵ ਜੋ ਸੈੱਟ ਕੀਤਾ ਜਾ ਰਿਹਾ, ਉਹਦੇ ਲਈ ਕਾਂਗਰਸ ਪਾਰਟੀ ਪੰਜਾਬ 'ਚ ਅੱਗੇ ਆਏਗੀ।
ਇੱਕ ਬੀਜੇਪੀ ਦੇ ਆਗੂ ਸੁਨੀਲ ਜਾਖੜ ਜੀ ਇਹ ਗੱਲ ਕਹਿੰਦੇ ਆ ਕਿ ਜਿਹੜੇ ਮੰਤਰੀ ਵਿਧਾਇਕ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਦਾ ਪੂਰਾ ਜਾਇਜ਼ਾ ਹੋਣਾ ਚਾਹੀਦਾ। ਤੁਸੀਂ ਤਿਆਰ ਹੋ?
ਮੈਂ ਕਹਿੰਨਾ ਇੱਕ ਸਵਾਲ ਮੈਂ ਇਹਦੇ ਨਾਲ ਜੋੜ ਰਿਹਾ ਹੋਰ। ਇਹਨਾਂ ਦੇ ਕੱਲ੍ਹ ਪਰਸੋਂ ਤੋਂ ਬਹੁਤ ਇੱਕ ਹਰਪਾਲ ਚੀਮਾ ਜੀ ਕਹਿ ਰਹੇ ਨੇ ਕਿ ਡੋਪ ਟੈਸਟ ਕਰਾਓ ਪਹਿਲਾਂ ਵਿਰੋਧੀਆਂ ਦਾ, ਤੇ ਭਗਵੰਤ ਮਾਨ ਜੀ ਪ੍ਰਾਪਰਟੀਆਂ ਦਾ ਤੁਹਾਡਾ ਵੀ ਜਿਹੜਾ ਆ ਉਹ ਫਿਰ ਕਰਵਾ ਲੈਂਦੇ ਆ ਤੇ ਸਾਡਾ ਵੀ ਕਰਵਾ ਲਓ। ਸਾਰੇ ਟੈਸਟ ਜਿਹੜੇ ਪ੍ਰਾਪਰਟੀ ਵਾਲੇ ਪਹਿਲਾਂ ਤਾਂ ਸਾਰੇ ਉਹੀ ਟੈਸਟ ਕਰਵਾਓ। ਉਹ ਤੁਹਾਡੇ ਘਰ ਦੇ ਜਿਹੜੇ ਆ ਦੋ ਦੋ ਕਿਲੋ ਸੋਨਾ ਪਾਈ ਫਿਰਦੇ ਆ, ਬੜ ਬੜੀਆਂ ਗੱਡੀਆਂ ਦੇ ਵਿੱਚ ਤੁਸੀਂ ਘੁੰਮਦੇ ਹੋ, ਜ਼ਮੀਨਾਂ ਤੁਸੀਂ ਬਣਾ ਰਹੇ ਹੋ, ਪੈਸਾ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਲਾ ਰਹੇ ਹੋ। ਤਾਂ ਹੀ ਮੈਂ ਕਿਹਾ ਭਗਵੰਤ ਮਾਨ ਨੂੰ ਕੋਈ ਕਿਸੇ ਨੇ ਛਡਾਉਣਾ ਨਹੀਂ ਹੈ। ਸੋ ਅਸੀਂ ਤਾਂ ਤਿਆਰ ਹਾਂ, ਜਦੋਂ ਮਰਜ਼ੀ ਚੈੱਕ ਕਰ ਲੈਣਾ। ਮਲੰਗ ਬੰਦੇ ਆ, ਐਦਾਂ ਦੇ ਆਏ ਆ, ਐਦਾਂ ਦੇ ਰਹਿਣਾ। ਜੋ ਗੁਰੂਆਂ ਦੀ ਧਰਤੀ ਦੇ ਉੱਤੇ ਇੱਕ ਜ਼ਰੂਰਤ ਹੈ ਇੱਕ ਪੈਗਾਮ ਦੀ, ਜਿਹੜੇ ਸੱਚ ਦੇ ਪੈਗਾਮ ਦੀ ਗੁਰੂਆਂ ਨੇ ਪੈਗਾਮ ਦਿੱਤਾ ਸੀ ਨਾ, ਉਹਨੂੰ ਅੱਗੇ ਲੈ ਕੇ ਜਾਣ ਦੀ ਜ਼ਰੂਰਤ ਹੈ। ਇਮਾਨਦਾਰ ਆਗੂਆਂ ਨੂੰ ਅੱਗੇ ਲੈ ਕੇ ਆਉਣ ਦੀ ਜ਼ਰੂਰਤ ਹੈ। ਭਗਵੰਤ ਮਾਨ ਜੀ, ਅਜਿਹੀਆਂ ਗੱਲਾਂ ਨੂੰ ਕਹਿ ਕੇ ਤੁਸੀਂ ਜਿਹੜਾ ਮਾਹੌਲ ਨੂੰ ਜਾਂ ਗੱਲਾਂ ਨੂੰ ਜਾਂ ਵਕਤ ਨੂੰ ਚੇਂਜ ਕਰਨ ਦੀ ਗੱਲ ਨਾ ਕਰੋ। ਇਸ ਤੁਸੀਂ ਪੰਜਾਬ ਦੇ ਅੰਦਰ ਆਪਣੀ ਨੈਤਿਕਤਾ ਖੋ ਚੁੱਕੇ ਹੋ, ਲੋਕਾਂ ਨੇ ਤੁਹਾਨੂੰ ਚਲਦਾ ਕਰ ਦੇਣਾ।
ਗੱਲਬਾਤ ਲਈ ਧੰਨਵਾਦ।
Thank you very much.
ਸੋ ਇਹ ਸੀਗੇ ਆਦਮਪੁਰ ਤੋਂ ਵਿਧਾਇਕ sukhwinder singh kotli, ਜਿਨ੍ਹਾਂ ਦੇ ਵੱਲੋਂ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਉਮੀਦ ਹੈ ਦਰਸ਼ਕਾਂ ਨੂੰ ਗੱਲਬਾਤ ਵਧੀਆ ਲੱਗੀ ਹੋਵੇਗੀ। ਜੁੜੇ ਰਹੋ Rozana Lok Naad Tv ਦੇ ਨਾਲ। ਕੈਮਰਾਮੈਨ ਗੁਰਵੀਰ ਦੇ ਨਾਲ ਲੁਧਿਆਣਾ ਤੋਂ ਅਜੇ ਰਖੜਾ।